ਆਪਣੇ ਕੋਲੇ ਆਈ ਨੂੰ ਅੱਜ ਤੀਜਾ ਦਿਨ ਆ।
ਅੱਛਾ।
ਮੈਨੂੰ ਵੇਖ ਕੇ ਡਿੰਗਦੀ ਆ ਇਹਨਾਂ ਤੇ ਉਹ ਵੇਖ ਲੋ ਕਰਦੀ ਹੈ।
ਅੱਛਾ, ਠੀਕ ਆ। ਮੰਨ ਲਓ ਕਹਿਣ ਤੋਂ ਭਾਵ ਵੀ ਜਦੋਂ ਤੁਸੀਂ ਇਹਦੇ ਕੋਲੇ ਲੰਘਦੇ ਤੇ ਮੰਨ ਲਓ ਕਿ ਡਿੰਗਦੀ ਆ।
ਹਾਂ,
ਠੀਕ ਹੈ। ਲਓ ਵੀ ਦੋਸਤੋ, ਕਰਮ ਵਾਲੀ ਨੇ ਬਾਲਟੀ ਆ ਕੰਢੀ ਲਾਤੀ ਆ ਤੇ ਤੁਸੀਂ 8 ਕਿਲੋ ਦੁੱਧ ਮੰਨ ਕੇ ਸੌਦਾ ਕਰਨਾ ਮੇਰੇ ਵੀਰੋ।
ਇੱਕ ਇੱਕ ਥਾਂ ਦੀ ਧਾਰ ਵਿਖਾ ਲਓ ਦੂਰੋਂ ਵੀ ਭੂਰ ਭਾਰ ਵੇਖ ਲਿਓ ਜੇ।
ਠੀਕ ਆ। ਲਓ ਜੀ, ਆਹ ਦੇਖ ਲਓ ਵੀ ਕੱਲੇ ਕੱਲੇ ਥਾਂ ਦੀ ਜਿਹੜੀ ਚਵਾਈ ਦੇਖ ਲਓ। ਹਾਂ, ਬਾਕੀ ਚੋਦੀ ਇਹ ਠੀਕ ਆ। ਇਹ ਗਾੜਲੇ ਦੀ ਆ ਗਈ ਹੈ ਨਾ, ਤੇ ਪਿਛਾੜਲੇ ਦੀ ਚੈੱਕ ਕਰਾ ਦੇ ਮਾੜੀ।
ਹਾਂਜੀ, ਆਪ ਹੀ ਵਿਖਾਇਓ ਵੀ ਇਹਦੀ ਗਾੜ ਕਿੰਨੀ ਕੁ ਹੋਊਗੀ।
ਲਓ ਦੋਸਤੋ, ਜਿਹੜੀ ਇਹਦੀ ਗਾੜ ਆ ਇਹਦੀ 2 ਕਿਲੋ ਦੇ ਨੇੜੇ ਗਾੜ ਆ ਕਰਮ ਵਾਲੀ ਦੀ।
ਹਾਂ,
ਆ ਵੇਖੋ। ਸੋ ਲਓ ਵੀ ਦੋਸਤੋ, ਬਾਲਟੀ ਚੈੱਕ ਕਰ ਲਈ ਆ।
ਜੀ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜੀ ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਵੱਡੇ ਸਭਰਾ, ਸਭਰਾ ਪਿੰਡ ਦੇ ਵਿੱਚ ਦੋਸਤੋ ਇੱਕ ਮੇਰਾ ਵੀਰ ਹੀਰਾ, ਹੀਰਾ ਵੀਰ ਕੱਲਾ ਨਾਂ ਦਾ ਨਹੀਂ ਹੀਰਾ, ਪਰ ਕੰਮ ਵੀ ਹੀਰਿਆਂ ਵਾਲੇ ਆ। ਬਹੁਤ ਹੀ ਚੰਗੀ ਬਾਰਡਰ ਲਾਈਨ ਦੀ ਝੋਟੀ ਲੈ ਕੇ ਆਇਆ ਵੀਰ। ਤੇ ਜਿਹੜਾ ਵੱਡੇ ਸਭਰਾ ਪਿੰਡ ਆ ਦੋਸਤੋ, ਇਹਨੂੰ ਤਹਿਸੀਲ ਪੱਟੀ ਲੱਗਦੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਆ। ਸਾਹਮਣੇ ਤੁਸੀਂ ਝੋਟੀ ਦੇਖ ਸਕਦੇ ਆ, ਤਾਜੀ ਸੱਜਰ ਸੂਈ ਸਵਾਈ, ਬਿਲਕੁਲ ਭੋਏ ਨੂੰ ਪੂਛ ਟੱਚ ਕਰਦੀ ਆ। ਇਹਦੇ ਬਾਰੇ ਲੈਣੀ ਆ ਜਾਣਕਾਰੀ ਤੇ ਆਓ ਆਪਾਂ ਕਰਦੇ ਆ ਹੀਰੇ ਵੀਰ ਨਾਲ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਵੀਰੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੈਨੂੰ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਹੋਰ ਠੀਕ ਠਾਕ ਜੇ?
ਵਧੀਆ ਵਧੀਆ ਹੀਰੇ ਵੀਰੇ, ਤੇ ਕਿੱਦਾਂ ਰਿਹਾ ਰਿਸਪੌਂਸ ਵੀਡੀਓ ਦਾ ਵੀਰੇ?
ਹਾਂਜੀ ਵਧੀਆ ਵੀਰੇ।
ਠੀਕ ਆ, ਠੀਕ ਆ,
ਹੁਣ ਤੱਕ ਮੰਨ ਲਓ ਫੋਨ ਆਉਂਦੇ ਆ, ਡੰਗਰ ਤੇ ਮੰਨ ਲਓ ਡੇਲੀ 2-3 ਹੁੰਦੇ ਹੀ ਆ, ਪਰ ਇਦਾਂ ਹੀ ਵਿਕ ਵੁਕ ਜਾਂਦੇ ਲੋਕਲੀ।
ਠੀਕ ਆ, ਠੀਕ ਆ।
ਹਾਂਜੀ।
ਤੇ ਹੀਰੇ ਵੀਰੇ, ਜਿਹੜੀ ਅੱਜ ਆਪਾਂ ਝੋਟੀ ਦਿਖਾਉਣ ਜਾ ਰਹੇ ਹਾਂ ਹਨਾ, ਇਹ ਕਿੰਨਵਾਂ ਸੂਆ ਵੀਰੇ ਸੂਈ ਆ?
ਹੂੰ ਹੂੰ ਇਹ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਤੇ ਮਗਰ ਬੱਚਾ ਕੀ ਆ ਗਿਆ ਵੀਰੇ ਇਹਦੇ?
ਇਹ ਕੱਟਾ ਵੀਰੇ, ਮੇਲ ਕਾਫ।
ਅੱਛਾ, ਮੇਲ ਕਾਫ ਆ, ਠੀਕ ਆ।
ਹਾਂਜੀ।
ਤੇ ਇਸ ਟਾਈਮ ਜਿਹੜੀ ਮੰਨ ਲਓ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰੇ ਅੱਜ ਪੰਜਵਾਂ ਦਿਨ ਇਹਨੂੰ।
ਪੰਜਵਾਂ ਦਿਨ ਆ, ਠੀਕ ਆ।
ਹਾਂਜੀ।
ਮੰਨ ਲਓ ਹੁਣ ਬੋਲਿਓ ਫਿਰ ਖਾਲੀ ਹੋ ਗਈ ਹੈ,
ਹਾਂ, ਇਹ ਭਾਲ ਭੂਲ ਜੀ ਅਜੇ ਉਦਾਂ ਹੀ ਆ, ਮੈਂ ਤੁਹਾਨੂੰ ਦੀਦੀ ਥੱਲੇ ਧੁੰਦੇ ਆ, ਉਰਲੇ ਥਾਂ ਦੇ ਵੀ ਭਾਲ ਭੂਲ ਹੈਗੀ ਅਜੇ।
ਠੀਕ ਆ। ਤੇ ਆਰਡਰ ਕੁਆਲਿਟੀ ਬਹੁਤ ਵਧੀਆ ਹਨਾ।
ਹਾਂਜੀ।
ਤੇ ਪਹਿਲਾਂ ਦਾ ਦੱਸਿਆ ਮਾਲਕਾਂ ਨੇ ਕਿੰਨਾ ਕੁ ਦੁੱਧ ਚੋਇਆ ਇਹਦੇ ਥੱਲਿਓਂ?
ਪਹਿਲਾਂ ਤਾਂ ਵੀਰੇ 9-10 ਕਿਲੋ ਆਂਦੇ ਸੀ।
ਠੀਕ ਆ। ਤੇ ਇਸ ਟਾਈਮ ਮੰਨ ਲਓ ਜਿਹੜਾ ਪ੍ਰੈਜ਼ੈਂਟ ਦੁੱਧ ਕਿੰਨਾ ਆ ਤਿਆਰ?
ਹਾਂਜੀ। ਹੁਣ ਵੀਰੇ 7 ਤੋਂ 8 ਕਿਲੋ ਖੁੱਲ੍ਹਾ ਹੋਊਗਾ।
ਠੀਕ ਆ।
ਹਾਂਜੀ।
ਤੇ ਤੋਰੀਏ ਵੀਰੇ ਨੂੰ,
ਹਾਂ, ਬਾਕੀ ਮਾਰਕਿੰਗ ਪੂਰੀ ਆ, ਅੱਖ ਵੇਖੋ ਪੂਰੀ ਬਿੱਲੀ ਆ, ਤੇ ਮਗਰਲੇ ਪੈਰਾਂ ਤੇ ਵੀ ਆ, ਮੰਨ ਲਓ ਬੱਚੇ ਨੀਲੀ ਨੂਲੀ ਲੈਣੇ ਹੁਣ ਵਧੀਆ।
ਠੀਕ ਆ। ਸੋ ਦੋਸਤੋ, ਜੇ ਕਿਸੇ ਵੀਰ ਨੇ ਬਰੀਡਿੰਗ ਤੇ ਕੰਮ ਕਰਨਾ ਵਾ ਤੇ ਤੁਸੀਂ ਇਹ ਝੋਟੀ ਨੂੰ ਖਰੀਦ ਸਕਦੇ ਆ। ਬਿਲਕੁਲ ਖੰਗਰੀ ਵਾਲਾ ਸਿੰਗ ਆ ਦੋਸਤੋ, ਨੀਲੀ ਵਾਲੀ ਅੱਖ ਆ, ਮਾਰਕਿੰਗ ਸਾਰੀ ਲਹਿੰਦੇ ਪੰਜਾਬ ਵਾਲੀ ਆ।
ਬਾਕੀ ਜਿਹਨੂੰ ਲਬੋਚੜਾ ਨੇ ਧੁੰਨ ਧੰਨ ਵੇਖੋ ਉਹ ਆ।
ਹਾਂ, ਨਹੀਂ ਇਹ ਤਾਂ ਵਾਕਿਆ ਤੇਰੀ ਗੱਲ ਸੀ ਹੀਰੇ, ਮੰਨ ਲਓ ਝੋਟੀ ਕਰਮ ਵਾਲੀ ਹੈ, ਦੁੱਧ ਵਾਲੀ ਆ।
ਹਾਂ, ਫਿਰ ਚੱਡਾ ਵੇਖ ਲਓ ਵੀ ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਸੂ ਤੱਕ ਲੱਗਾ ਆ।
ਤੇ ਹਾਂਜੀ, ਠੀਕ ਆ, ਠੀਕ ਆ।
ਅਜੇ ਪਾਇਆ ਪੂਇਆ ਨਹੀਂ ਮੰਨ ਲਓ ਕੁਛ ਵੀ, ਤਾਜੀ ਸੂਈ ਕਰਕੇ। ਹਾਂਜੀ।
ਤੇ ਬਾਕੀ ਦੋਸਤੋ, ਹਜੇ ਵੀਰ ਦੇ ਦੱਸਣ ਮੁਤਾਬਕ ਵੀ 5 ਕੁ ਦਿਨਾਂ ਦੀ ਇਹ ਸੂਈ ਆ ਤੇ 11-12 ਦਿਨਾਂ ਤੋਂ ਕੰਮ ਸ਼ੁਰੂ ਹੁੰਦਾ ਲੇਟੀ ਦਾ ਵੀ। ਤੇ ਚਵਾਈ ਦੀ ਵੀਰੇ ਇੱਕ ਨੰਬਰ ਆ, ਠੀਕ ਆ,
ਇੱਕ ਵੀਰੇ ਇੱਕ, ਕੋਈ ਥਣ ਵੱਧ ਘੱਟ ਨਹੀਂ, ਕੋਈ ਭੂਰ ਛਟਾ ਨਾ ਹੋਊਗਾ।
ਠੀਕ ਆ।
ਹਾਂਜੀ।
ਚਲੋ ਆਪਾਂ ਚਵਾਈ ਦੀਆਂ ਮਾੜੀਆਂ ਜਿਹੀਆਂ ਧਾਰਾਂ ਨਾ ਦਰਸ਼ਕਾਂ ਨੂੰ ਦੂਰ ਦਿਖਾ ਦਾਂਗੇ ਮਾੜਾ ਜਿਹਾ, ਉਹਦੇ ਨਾਲ ਕੀ ਹੋਊਗਾ, ਕਿਸੇ ਵੀਰ ਨੂੰ ਆਉਣਾ ਸੌਖਾ ਹੋ ਜਾਊਗਾ ਹਨਾ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਆ ਗਿਆ ਵੀਰੇ?
ਇਹ ਕੱਟਾ ਵੀਰੇ, ਮੇਲ ਕਾਫ।
ਕੱਟਾ ਆ ਗਿਆ, ਮੇਲ ਕਾਫ ਆ ਗਿਆ।
ਸੋ ਦੋਸਤੋ ਤੁਸੀਂ
ਸਿੰਘ ਸੁੰਗ ਵੀ ਬਾਕੀ ਇਹਦਾ ਓਰੀਜਨਲ ਆ, ਕੋਈ ਬਣੇ ਨਹੀਂ ਜੇ, ਵੇਖ ਲਓ।
ਅੱਛਾ, ਦੋਸਤੋ ਵੇਖੋ ਤੁਸੀਂ ਇਹਦੇ ਜਿਹੜੇ ਸਿੰਗ ਆ ਬਿਲਕੁਲ ਐ ਰਿੰਗ ਸਿੰਗ ਘੁੰਮਦਾ ਆ ਤੇ ਕੁੰਡੇ ਸਿੰਗਾਂ ਦੀ ਆ ਮਾਰਕਿੰਗ ਜਿਹੜੀ ਮੈਨੂੰ ਬਹੁਤ ਪਸੰਦ ਆ ਇਹ, ਕਿਉਂਕਿ ਜਿਹੜੀ ਇਹ ਮਾਰਕਿੰਗ ਵਾਲੀਆਂ ਝੋਟੀਆਂ ਹੁੰਦੀਆਂ ਵਾ ਇਹ ਅਕਸਰ ਹੀ ਇਹਨਾਂ ਦਾ ਕੋਈ ਲੇਕਾ ਡੇਕਾ ਕੋਈ ਬੈਕਗ੍ਰਾਉਂਡ ਇਹਨਾਂ ਦੀ ਲਹਿੰਦੇ ਪੰਜਾਬ ਵਾਲੇ ਪਾਸੇ ਬਲੱਡ ਜਿਹੜਾ ਪੁਰਾਣੇ ਬੁੱਲਾਂ ਦਾ ਰਿਹਾ ਵਾ ਉਹਨਾਂ ਨਾਲ ਜ਼ਰੂਰ ਹੁੰਦੀ ਆ।
ਹਾਂਜੀ, ਵੀ ਕਈ ਵਾਰ ਆਪਾਂ ਬਣਾ ਦਈਦੀ ਆ ਨਾ। ਬਾਕੀ ਜੱਤ ਜੁੱਤ ਵੇਖੋ ਕਿੰਨੀ ਆ।
ਹਾਂ, ਬਾਕੀ ਹੈ ਲੋਲੀ ਪੋਲੀ ਆ ਜਿੱਦਾਂ ਹਨਾ, ਥੋੜੀ ਜੀ ਸੇਵਾ ਮੰਗਦੀ ਆ, ਜੇ ਕੋਈ ਸੇਵਾ ਚੰਗੀ ਕਰ ਲਵੇ ਤਾਂ ਦੁੱਧ 11-12 ਕਿਲੋ ਤੈਨੂੰ ਕੁਝ ਨਹੀਂ ਕਹਿੰਦਾ।
ਹਾਂ ਹਾਂ, ਇੰਨਾ ਕੁ 10 ਕਿਲੋ 11 ਆਰਾਮ ਨਾਲ।
ਹਾਂ ਹਾਂ, ਥੋੜਾ ਜਿਹਾ ਸੂਆ ਮੰਨੀ ਖੜੀ ਹੈ ਝੋਟੀ।
ਬਾਕੀ ਸੂਸ ਸਵਾਹ ਚ ਆਈ ਹੋਈ ਹੈ ਜੇ। ਹਾਂਜੀ,
ਤੇ ਹੀਰੇ ਵੀਰੇ ਆਪਾਂ ਮੰਨ ਲਓ ਇਸ ਟਾਈਮ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਵੀਰੇ ਬਿਲਕੁਲ ਜਾਇਜ਼ ਹੀ ਆ, 82,000 ਦੀ ਦੇ ਦਈਏ।
ਹਾਂ, ਨਹੀਂ ਥੋੜਾ ਜਿਹਾ ਜਾਇਜ਼ ਕਰ ਦਈਏ, ਅੱਗੇ ਨੂੰ ਥੋੜਾ ਜਿਹਾ ਹੁਣ ਬਾਜ਼ਾਰ ਥੋੜਾ ਜਿਹਾ ਡਾਊਨ ਪਿਆ।
ਹੁਣ ਮੰਨ ਲਓ ਸਾਰਾ ਗਰਮੀਆਂ ਨੇ ਨਜ਼ਾਰੇ ਦੇਣੇ ਆ, ਤਾਜ਼ਾ ਸੂਆ ਤੁਹਾਨੂੰ ਪਤਾ ਲੱਗਦਾ ਵੀ ਨਹੀਂ ਨਾ।
ਇਹ ਤਾਂ ਗੱਲ ਹੈ।
ਅੱਗੇ ਸਾਡੇ ਤੋਂ 4 4 5 5 ਵੱਜੀਆਂ ਹੁੰਦੀਆਂ ਸੀ, ਤੇ ਹੁਣ ਹਿਸਾਬ ਲਓ ਵੀ ਇੱਕ ਇੱਕ ਦੋ ਦੋ ਹੀ ਹੁੰਦੀਆਂ।
ਅੱਛਾ, ਠੀਕ ਆ, ਠੀਕ ਆ,
ਹਾਂ, ਮਾਲ ਲੱਗਦਾ ਹੀ ਨਹੀਂ ਹੁਣ। ਸੂਆ ਹੁਣ ਪੈਣਾ ਗਾਂ ਸਾਉਣ ਤੇ ਜਾ ਕੇ।
ਠੀਕ ਆ।
ਹਾਂਜੀ,
ਤੇ ਮੰਨ ਲਓ ਕਿੰਨਾ ਕੁ ਹੋ ਜੂ ਇਹਦੇ ਵਿੱਚੋਂ ਮਾਨਤਨ?
80,000 ਦੀ ਵੀ ਦੇ ਦਾਂਗੇ।
80 ਦੀ ਦੇ ਦੇਂਗਾ।
ਹਾਂਜੀ,
ਸੋ ਦੋਸਤੋ 80,000 ਦੀ ਜਿਹੜੀ ਝੋਟੀ ਬਿਲਕੁਲ ਸੂਈ ਸਵਾਈ, 5 ਦਿਨਾਂ ਦਾ ਸੂਆ, 7-8 ਕਿਲੋ ਜਿਹੜਾ ਮੰਨ ਲਓ ਬੋਲੇ ਤੋਂ ਸਟਾਰਟ ਹੋਈ ਆ ਕਰਮਾਂ ਵਾਲੀ, ਤੇ ਦੁੱਧ ਵੀਰ ਦੇ ਦੱਸਣ ਮੁਤਾਬਕ ਵੀ ਪਹਿਲਾਂ ਨੇ 10 ਲੀਟਰ ਦਿੱਤਾ ਆ।
ਅਜੇ ਆ ਨਾ ਭਲ ਭੂਲ ਜੀ ਥਾਣਾ ਨਾ ਮੋਟੇ ਲੱਗਦੇ ਆ, ਉਹ ਧੋਣ ਦੇ ਥੱਲੇ ਵੀ ਵਿਖਾਓ ਬਹਿ ਕੇ ਵੀ ਅਜੇ ਭਲ ਭੂਲ ਜੀ ਪਾਈ ਫਿਰਦੀ ਆ ਥਾਣਾ ਥੁਣਾ ਨੂੰ।
ਅੱਛਾ, ਠੀਕ ਆ। ਸੋ ਦੋਸਤੋ ਇਹ ਥੋੜੀ ਜਿਹੀ ਭਲਾ ਵਾ ਕਰਮ ਵਾਲੀ ਦੇ, ਬਾਕੀ ਉਹ ਹੈ ਬਿਲਕੁਲ ਸਾਫ਼ ਆ।
ਹਾਂ ਹਾਂ,
ਤੇ ਬਾਕੀ ਧਾਰਾਂ ਚਾਰ ਚਾਰ ਇਹਦੀਆਂ ਮਾਰ ਕੇ ਵੀਡੀਓ 'ਚ ਜ਼ਰੂਰ ਦਿਖਾ ਦਾਂਗੇ, ਕਿਉਂਕਿ ਕਈਆਂ ਵੀਰਾਂ ਨੂੰ ਆਉਣਾ ਥੋੜਾ ਜਿਹਾ ਸੌਖਾ ਹੋ ਜਾਂਦਾ। ਤੇ ਵੀਰ ਨੇ 82,000 ਦੋਸਤੋ ਡਿਮਾਂਡ ਕਰੀ ਆ ਤੇ 80,000 ਦੇ ਵਿੱਚ ਇਹ ਤੁਹਾਡੇ ਫਾਰਮ ਤੇ ਕਰਮ ਵਾਲੀ।
ਥੋੜਾ ਬਹੁਤਾ ਹੋਰ ਤਾਂ ਮਾਨਤਨ ਕਰਦਾ, ਕੋਈ ਗੱਲ ਨਹੀਂ।
ਸੋ 80 ਚੋਂ ਵੀ ਵੀਰ ਕਹਿੰਦਾ ਕੋਈ ਥੋੜਾ ਘਣਾ ਛੋਟ ਛਪੱਲਾ ਜ਼ਰੂਰ ਕਰ ਦਾਂਗੇ।
ਛੱਡ ਦਈਏ ਬੱਚਾ।